ਹੋ ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਧੀਆਂ ਦਾ ਲੋਹੜੀ ਮੇਲਾ, ਹੁਣ ਮੈਨੂੰ ਲੱਗਦਾ ਸਮਾਜ ਬਦਲ ਚੁੱਕਿਆ ਤੇ ਸਮਾਜ ਦੀ ਸੋਚ ਵੀ ਬਦਲ ਚੁੱਕੀ, ਪਰ ਤੁਹਾਡਾ ਉਪਰਾਲਾ ਹਰ ਸਾਲ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਜਾਂਦਾ।
ਇਹ ਮੇਲੇ ਨੇ ਇੱਕ ਹਲੂਣਾ ਦਿੱਤਾ, ਮੇਲੇ ਨੇ ਇੱਕ ਮੈਸੇਜ ਦਿੱਤਾ, ਸੁਨੇਹਾ ਦਿੱਤਾ, ਇੱਕ ਸੋਚ ਬਦਲੀ ਹੈ। ਇਸ ਦੇ ਨਾਲ ਜਿਹੜਾ 29 ਸਾਲ ਪਹਿਲਾਂ ਸੀ ਜਾਂ ਉਸ ਤੋਂ ਪਹਿਲਾਂ ਤਾਂ ਇੱਥੋਂ ਤੱਕ ਸੀ ਕਿ ਬੇਟੀ ਦਾ ਜੇ ਜਨਮ ਹੋਇਆ ਕਿ ਉਹਦੇ ਮੂੰਹ ਨੂੰ ਗੁੜ ਲਾ ਕੇ, ਹੱਥ 'ਚ ਪੂਣੀ ਫੜਾ ਕੇ, ਗੁੜ ਖਾਈ ਪੂਣੀ ਕੱਤੀ, ਆਪ ਨਾ ਆਈ ਵੀਰੇ ਨੂੰ ਕੱਤੀ ਕਹਿ ਕੇ ਬੇੜਾ ਪਾਰ। ਇਹ ਸਾਰਾ ਕੁਝ ਜੋ ਚੱਲ ਰਿਹਾ ਸੀ ਤੇ ਕਿਤੇ ਨਾ ਕਿਤੇ ਉਹਦੇ ਵਿੱਚ ਮੈਂ ਸਮਝਦਾ ਖੜੋਤ ਆਈ ਹੈ, ਕਿਤੇ ਨਾ ਕਿਤੇ ਘਟਿਆ, ਤੇ ਇਹ ਜਿਹੜਾ ਅਨੁਪਾਤ ਲੜਕੀਆਂ ਦਾ ਘਟਣਾ ਉਹ ਵੀ ਬਹੁਤ ਵੱਡੀ ਗੱਲ ਹੈ।
ਖੁਸ਼ੀਆਂ ਮਨਾਉਂਦੇ ਆ, ਪੁੱਤਾਂ ਦੇ ਜੰਮਣ ਤੇ ਲਲਕਾਰੇ ਮਾਰਦੇ ਆ, ਦਾਰੂ ਪੀਂਦੇ ਆ, ਸ਼ਰਾਬਾਂ ਪੀਂਦੇ ਆ, ਪਾਰਟੀਆਂ ਕਰਦੇ ਆ, ਲੋਹੜੀਆਂ ਮਨਾਉਂਦੇ ਆ, ਮਨਾਉਣੀਆਂ ਚਾਹੀਦੀਆਂ, ਪਰ ਧੀਆਂ ਨੂੰ ਵੀ ਉਨਾ ਹੀ ਸਤਿਕਾਰ ਦੇਣਾ ਚਾਹੀਦਾ। ਧੀ ਵੀ ਉਸੇ ਰੱਬ ਦਾ ਜੀ ਆ, ਧੀ ਨੇ ਵੀ ਤੁਹਾਡੇ ਘਰ ਦੇ ਭਾਗ ਖੋਲ੍ਹਣੇ ਆ। ਹਰ ਸਾਲ ਜਿੱਥੇ ਨਵਜੰਮੀਆਂ ਬੱਚੀਆਂ ਨੂੰ ਸਨਮਾਨਿਤ ਕੀਤਾ ਜਾਂਦਾ, ਉਹਨਾਂ ਦੀਆਂ ਮਾਵਾਂ ਨੂੰ ਸਨਮਾਨਿਤ ਕੀਤਾ ਜਾਂਦਾ ਵੱਖ-ਵੱਖ ਖੇਤਰਾਂ ਦੇ ਵਿੱਚੋਂ, ਭਾਵੇਂ ਉਹ ਸਾਹਿਤ ਦਾ ਖੇਤਰ ਹੋਵੇ, ਸੰਗੀਤ ਦਾ ਹੋਵੇ, ਸੱਭਿਆਚਾਰ ਦਾ ਹੋਵੇ, ਖੇਡਾਂ ਦਾ ਹੋਵੇ, ਸਮਾਜ ਸੇਵਾ ਦਾ ਹੋਵੇ, ਰਾਜਨੀਤਿਕ ਦਾ ਹੋਵੇ, ਜਿਹੜੇ ਵੀ ਖੇਤਰ ਦੇ ਵਿੱਚ ਚੰਗੇ ਕੰਮ ਕਰਨ ਵਾਲੀਆਂ ਸ਼ਖਸੀਅਤਾਂ, ਉਹਨਾਂ ਨੂੰ ਵੀ ਸਨਮਾਨ ਆ ਜਿਹੜਾ ਉਹ ਦਿੱਤਾ ਜਾਂਦਾ ਹੈ।
ਲੋਕੀ ਇੱਥੇ ਬਤੌਰ ਅਖਾੜਾ ਟਾਈਪ ਨਹੀਂ ਆਉਂਦੇ, ਬਤੌਰ ਪਿਆਰ ਨਾਲ ਆਉਂਦੇ ਆ ਵੀ ਜਿਹੜੇ ਕੋਈ ਸਨਮਾਨਿਤ ਸ਼ਖਸੀਅਤਾਂ ਨੇ ਉਹਨਾਂ ਦੇ ਦਰਸ਼ਨ ਕਰਦੇ ਆ। ਆ ਛੋਟੇ ਛੋਟੇ ਬੱਚੇ ਆਉਂਦੇ ਆ ਜਿਨ੍ਹਾਂ ਨੂੰ ਸਨਮਾਨ ਕੀਤਾ ਜਾਣਾ ਵਾ।
ਕਿਵੇਂ ਦੇਖਦੇ ਹੋ ਧੀਆਂ ਦਾ ਲੋਹੜੀ ਮੇਲਾ ਮਨਾਇਆ ਜਾ ਰਿਹਾ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਸਮਾਜ ਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ। ਵੈਸੇ ਮੇਰੇ ਬੇਟੀ ਹੈ ਨਹੀਂ, ਪਰ ਮੈਨੂੰ ਬਹੁਤ ਇੱਛਾ ਸੀਗੀ ਕਿ ਮੇਰੇ ਬੇਟੀ ਹੋਵੇ, ਪਰ ਮੈਂ ਜੋ ਸਾਰੀਆਂ ਸਾਰੀਆਂ ਬੱਚਿਆਂ ਨੇ ਮੈਨੂੰ ਆਪਣੀ ਬੇਟੀ ਲੱਗਦੇ ਨੇ ਤੇ ਮੈਨੂੰ ਬਹੁਤ ਵਧੀਆ ਲੱਗਦਾ।
ਅੱਜ ਕੱਲ੍ਹ ਕੁੜੀਆਂ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ ਵੀ ਦੋਨੇ ਬਰੋਬਰ ਨੇ, ਵੀ ਜੇ ਮੁੰਡੇ ਆ ਤੇ ਕੁੜੀ ਵੀ ਜ਼ਰੂਰੀ ਹੋਣੀ ਚਾਹੀਦੀ ਆ ਵਧੀਆ। ਜਿਵੇਂ ਆਹ ਮੇਲੇ 'ਚ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਫਸਟ ਟਾਈਮ ਆਈ ਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਤੁਸੀਂ ਦੇਖਿਆ ਜਿਨ੍ਹਾਂ ਨੂੰ ਤੁਸੀਂ ਆਵਾਜ਼ ਮਾਰੀ ਕਿ ਜਿਨ੍ਹਾਂ ਦੇ ਗੋਦੀ ਦੇ ਵਿੱਚ ਕੁੜੀਆਂ ਨੇ, ਉਹ ਨੱਚਣ, ਉਹ ਖੁਸ਼ੀਆਂ ਮਨਾਉਣ ਤੇ ਸਾਰਿਆਂ ਦੀ ਤਾੜੀਆਂ ਜਿਹੜੀਆਂ ਰੁਕ ਨਹੀਂ ਰਹੀਆਂ ਸੀ। ਬਹੁਤ ਰੌਣਕਾਂ ਜਿਹੜੀਆਂ ਲੱਗੀਆਂ
ਸੱਚੀ ਗੱਲ ਹੈ, ਬਿਲਕੁਲ। ਇਹਦਾ ਮਤਲਬ ਕਿ ਉਹਨਾਂ ਨੂੰ ਆਪਣੀ ਧੀਆਂ ਦੀ ਖੁਸ਼ੀ ਆ, ਉਹਨਾਂ ਨੂੰ ਚਾਅ ਆ।
ਜੀ। Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇਸ ਟਾਈਮ ਅਸੀਂ ਇੱਕ ਲੋਹੜੀ ਮੇਲੇ ਤੇ ਮੌਜੂਦ ਹਾਂ ਔਰ ਤੁਸੀਂ ਇਹ ਤਸਵੀਰ ਤੁਸੀਂ ਲੱਗੀ ਹੋਈ ਦੇਖ ਸਕਦੇ ਹੋ, ਧੀਆਂ ਦਾ ਲੋਹੜੀ ਮੇਲਾ ਹੈ। ਅਨੋਖਾ ਅੱਜ ਕੱਲ੍ਹ ਸਮਾਂ ਜਿਹੜਾ ਉਹ ਬਦਲ ਚੁੱਕਿਆ ਤੇ ਹਰ ਥਾਂ ਤੇ ਜਿਹੜੀ ਆ ਜਿੱਥੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀਗੀ, ਹੁਣ ਧੀਆਂ ਦੀ ਲੋਹੜੀ ਜਿਹੜੀ ਉਹ ਮਨਾਈ ਜਾ ਰਹੀ ਹੈ। ਇਹ 2026 ਦੀ ਤਸਵੀਰਾਂ, 10 ਜਨਵਰੀ ਦਾ ਅੱਜ ਦਾ ਦਿਨ ਹੈ ਔਰ ਇਸ ਦੇ ਵਿੱਚ ਜੇਕਰ ਦੇਖਿਆ ਜਾਵੇ ਗੁਰੂ ਨਾਨਕ ਭਵਨ ਦੇ ਵਿੱਚ ਇਹ ਸੈਲੀਬ੍ਰੇਸ਼ਨਸ ਹੋ ਰਹੀਆਂ ਨੇ ਲੋਹੜੀ ਦੇ ਖਾਸ ਮੌਕੇ ਦੇ ਉੱਤੇ, ਜਿਹੜਾ ਕਿ ਮਾਲਵਾ ਸੱਭਿਆਚਾਰਕ ਮੰਚ ਦੇ ਵੱਲੋਂ ਇਹ ਸੋਹਣਾ ਉਪਰਾਲਾ ਕੀਤਾ ਗਿਆ ਹੈ। ਔਰ ਤੁਸੀਂ ਜੋ ਤਸਵੀਰ ਲੱਗੀ ਦੇਖ ਰਹੇ ਹੋ, 2025 ਦੇ ਵਿੱਚ ਜਿਹੜੇ ਅਨਮੋਲ ਰਤਨ ਅਸੀਂ ਖੋਏ ਨੇ ਉਹਨਾਂ ਦੀ ਤਸਵੀਰਾਂ, ਜਿਨ੍ਹਾਂ ਦੇ ਵਿੱਚ ਧਰਮਿੰਦਰ ਦਿਓਲ, ਸਚਿਨ ਅਹੂਜਾ, ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ, ਇਹ ਸਾਰੀਆਂ ਤਸਵੀਰਾਂ ਵੀ ਜਿਹੜੀਆਂ ਨਾਲ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਉਹਨਾਂ ਦੀ ਯਾਦ ਦੇ ਵਿੱਚ ਜਾਂ ਉਹਨਾਂ ਨੂੰ ਸਮਰਪਿਤ ਕਰਕੇ ਇਹ ਲੋਹੜੀ ਮੇਲਾ ਜਿਹੜਾ ਖਾਸ ਤੌਰ ਤੇ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਕਿ ਧੀਆਂ ਦੀ ਲੋਹੜੀ ਮਨਾਈ ਜਾਵੇਗੀ ਔਰ ਉਹ ਸਮਾਜ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਜਾਵੇਗਾ। ਲੋਕ ਘਰੋਂ ਦੀ ਜਿਹੜਾ ਆਪਣਾ ਤਿਆਰ ਹੋ ਕੇ ਆ ਰਹੇ, ਆਪਣੀ ਕੁੜੀਆਂ ਨੂੰ, ਆਪਣੀ ਧੀਆਂ ਨੂੰ ਸੋਹਣਾ ਸੋਹਣਾ ਤਿਆਰ ਕਰਕੇ ਜਿਹੜਾ ਲੈ ਕੇ ਆ ਰਹੇ। ਤੁਹਾਡੇ ਨਾਲ ਅਸੀਂ ਸਾਰੀ ਇਹ ਰੌਣਕ ਮੇਲਾ ਤਸਵੀਰਾਂ ਦੇ ਰਾਹੀਂ ਸਾਂਝੇ ਕਰਾਂਗੇ। ਤਾਂ ਧੀਆਂ ਦਾ ਲੋਹੜੀ ਮੇਲਾ ਮਾਲਵਾ ਸੱਭਿਆਚਾਰਕ ਮੰਚ ਦੇ ਵੱਲੋਂ ਹਰ ਸਾਲ ਸੋਹਣਾ ਉਪਰਾਲਾ ਕੀਤਾ ਜਾਂਦਾ ਹੈ। ਸੋਹਣੀਆਂ ਸੋਹਣੀਆਂ ਜਿਹੜੀਆਂ ਨੇ ਚੀਜ਼ਾਂ ਜਿਹੜੀਆਂ ਉਹ ਲੋਹੜੀਆਂ ਦੇ ਉੱਤੇ ਵੰਡੀਆਂ ਜਾਂਦੀਆਂ ਨੇ। ਕੇ ਕੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਧੀਆਂ ਦਾ ਲੋਹੜੀ ਮੇਲਾ? ਹੁਣ ਮੈਨੂੰ ਲੱਗਦਾ ਸਮਾਜ ਬਦਲ ਚੁੱਕਿਆ ਤੇ ਸਮਾਜ ਦੀ ਸੋਚ ਵੀ ਬਦਲ ਚੁੱਕੀ, ਪਰ ਤੁਹਾਡਾ ਉਪਰਾਲਾ ਹਰ ਸਾਲ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਜਾਂਦਾ ਹੈ। ਜਿਹੜੇ ਵੀ ਅਸੀਂ ਇੱਥੇ ਚਿਹਰੇ ਦੇਖ ਰਹੇ ਹਾਂ, ਸਾਰਿਆਂ ਦੇ ਉੱਤੇ ਮੁਸਕਾਨ ਦੇਖਣ ਨੂੰ ਮਿਲ ਰਹੀ ਹੈ, ਖਾਸ ਕਰਕੇ ਅੱਜ ਦੇ ਦਿਨ ਤੇ।
ਗੱਲ ਇਹ ਆ ਵੀ ਸਮਾਜ ਦਾ ਬਦਲਣਾ ਬੜਾ ਵੱਡੀ ਗੱਲ ਆ, ਤੇ ਪਰ ਮੈਂ ਨਹੀਂ ਸਮਝਦਾ ਕਿ 100% ਸਮਾਜ ਬਦਲ ਗਿਆ।
ਜੀ
ਹਾਂ, ਪਰ ਇਹ ਮੇਲੇ ਨੇ ਇੱਕ ਹਲੂਣਾ ਦਿੱਤਾ, ਮੇਲੇ ਨੇ ਇੱਕ ਮੈਸੇਜ ਦਿੱਤਾ, ਸੁਨੇਹਾ ਦਿੱਤਾ, ਇੱਕ ਸੋਚ ਬਦਲੀ ਹੈ। ਇਸ ਦੇ ਨਾਲ ਜਿਹੜਾ 29 ਸਾਲ ਪਹਿਲਾਂ ਸੀ ਜਾਂ ਉਸ ਤੋਂ ਪਹਿਲਾਂ ਤਾਂ ਇੱਥੋਂ ਤੱਕ ਸੀ ਕਿ ਬੇਟੀ ਦਾ ਜੇ ਜਨਮ ਹੋਇਆ ਕਿ ਉਹਦੇ ਮੂੰਹ ਨੂੰ ਗੁੜ ਲਾ ਕੇ, ਹੱਥ 'ਚ ਪੂਣੀ ਫੜਾ ਕੇ, ਗੁੜ ਖਾਈ ਪੂਣੀ ਕੱਥੀ, ਆਪ ਨਾ ਆਈ ਵੀਰੇ ਨੂੰ ਕੱਥੀ ਕਹਿ ਕੇ ਬੇੜਾ ਪਾਰ, ਲੜਕੀ ਨੂੰ ਮਾਰ ਦਿੱਤਾ ਜਾਂਦਾ ਸੀ।
ਜੀ ਹੂੰ ਹੂੰ ਜੀ, ਬਿਲਕੁਲ ਜੀ।
ਤੇ ਫਿਰ ਐਸੀਆਂ ਸੰਗੀਨਾਂ ਕਿ ਲੜਕੀ ਨੂੰ ਪੇਟ 'ਚ ਮਾਰਨ ਲੱਗ ਗਏ।
ਹੂੰ
ਤੇ ਹੁਣ ਮੇਰਾ ਇਹ ਸਾਰਾ ਕੁਝ ਜੋ ਚੱਲ ਰਿਹਾ ਸੀ ਤੇ ਕਿਤੇ ਨਾ ਕਿਤੇ ਉਹਦੇ ਵਿੱਚ ਮੈਂ ਸਮਝਦਾ ਖੜੋਤ ਆਈ ਆ, ਕਿਤੇ ਨਾ ਕਿਤੇ ਘਟਿਆ।
ਜੀ
ਤੇ ਇਹ ਜਿਹੜਾ ਅਨੁਪਾਤ ਲੜਕੀਆਂ ਦਾ ਘਟਣਾ, ਉਹ ਵੀ ਬਹੁਤ ਵੱਡੀ ਗੱਲ ਹੈ।
ਹੂੰ
ਪਰ ਇੱਥੇ ਤਾਂ ਅਸੀਂ ਤਾਂ ਮੇਲਾ ਲਾਉਂਦੇ ਹਾਂ, ਰਾਤ ਸਾਡੇ ਬੈਨਰ ਹੀ ਪ੍ਰਸ਼ਾਸਨ ਵਾਲੇ ਲਾਹ ਕੇ ਲੈ ਗਏ।
ਹੂੰ
ਅਸੀਂ ਭਰੂਣ ਹੱਤਿਆ ਦੇ ਖਿਲਾਫ ਲੜਾਈ ਲੜਦੇ ਹਾਂ, ਅਸੀਂ ਇਹ ਸਰਕਾਰ ਦਾ ਕੰਮ ਅਸੀਂ ਕਰਦੇ ਹਾਂ, ਪਰ ਪਤਾ ਨਹੀਂ ਸਰਕਾਰ ਵਾਲਿਆਂ ਨੂੰ ਕੋਈ ਰਾਤ ਚੰਗਾ ਨਹੀਂ ਲੱਗਿਆ, ਉਹ ਸਾਡੇ ਬੈਨਰ ਲਾਹ ਕੇ ਭੱਜ ਗਏ।
ਜੀ ਜੀ ਹੂੰ ਹੂੰ
ਅਸੀਂ ਬੰਦਿਆਂ ਨੂੰ ਥਾਣਿਓਂ ਛਡਾਉਂਦੇ ਰਹੇ। ਪਰ ਇਹੋ ਜਿਹਾ ਕੁਛ ਉਹਨਾਂ ਨੂੰ ਸੋਚਣਾ ਚਾਹੀਦਾ, ਇਹ ਨਹੀਂ ਕਰਨਾ ਚਾਹੀਦਾ। ਤੇ ਕਿਉਂਕਿ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਸਰਕਾਰ ਦੀ ਡਿਊਟੀ ਹੈ, ਸਰਕਾਰਾਂ ਇਹਦੇ ਲਈ ਕੰਮ ਕਰਦੀਆਂ ਨੇ ਕਿ ਭਰੂਣ ਹੱਤਿਆ ਨਾ ਹੋਵੇ।
ਹੂੰ ਜੀ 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 ਬਿਲਕੁਲ
ਅਸੀਂ ਭਰੂਣ ਹੱਤਿਆ ਦੇ ਖਿਲਾਫ ਸਾਡੀ ਮੁਹਿੰਮ ਆ, ਇਹਦਾ ਹੋਣਾ ਚਾਹੀਦਾ।
ਹੂੰ
ਅਸੀਂ ਤਾਂ ਮੇਲਾ ਲਾਉਂਦੇ ਹਾਂ, ਇਹ ਮੇਲਾ ਕਿਸੇ ਪਾਰਟੀ ਦਾ ਨਹੀਂ, ਕਿਸੇ ਇੱਕ ਦਾ ਨਹੀਂ, ਇਹ ਸਾਰਿਆਂ ਦਾ ਸਾਂਝਾ। ਸਾਰੇ ਆਓ ਮਿਲ ਕੇ ਮੇਲਾ। ਮੈਂ ਤਾਂ ਬਾਰ-ਬਾਰ ਦੋਨੇ ਹੱਥਾਂ ਨਾਲ ਬੇਨਤੀਆਂ ਕਰਦਾ ਕਿ ਆਓ ਆਪਾਂ ਮਿਲ ਕੇ ਧੀਆਂ ਦੀ ਲੋਹੜੀ ਮਨਾਈਏ, ਬੇਟੀਆਂ ਦੀ ਲੋਹੜੀ ਮਨਾਈਏ, ਨੰਨੀਆਂ ਬੱਚੀਆਂ ਦੇ ਮਨਾਈਏ। ਕੰਜਕਾਂ ਦਾ ਪੂਜਨ ਕਰਦੇ ਆ ਨਾ, ਤੇ ਕੰਜਕਾਂ ਦਾ ਪੂਜਨ ਕਰੀਏ।
ਬਿਲਕੁਲ। ਅੱਜ ਦੇ ਉਪਰਾਲੇ 'ਚ ਖਾਸ ਦੇਖਿਆ ਜਾਵੇ ਤਾਂ ਬਹੁਤ ਦੂਰੋਂ ਦੂਰੋਂ ਵੀ ਲੋਕ ਜਿਹੜੇ ਨੇ ਆਏ ਨੇ। ਇਹ ਕਿਵੇਂ ਤੁਸੀਂ ਮਤਲਬ ਜਿਵੇਂ ਜੇ ਇਨਵਾਈਟ ਜੇ ਕਰਦੇ ਹੋ?
ਅਸੀਂ ਤਾਂ ਖੁੱਲ੍ਹਾ ਸੱਦਾ ਬੇਟਾ, ਇੱਥੇ ਕਿਸੇ ਨੂੰ ਕੋਈ ਉਹ ਨਹੀਂ, ਕੋਈ ਬੰਦਿਸ਼ ਨਹੀਂ।
ਜੀ ਜੀ।
ਇੱਥੇ ਭਾਵੇਂ canada ਤੋਂ ਆਉਣ, ਰਾਜਸਥਾਨ ਤੋਂ ਆਉਣ, ਹਿਮਾਚਲ ਤੋਂ ਆਉਣ, ਕਿਤੋਂ ਵੀ ਆਉਣ, ਜੋ ਆਉਂਦੇ ਨੇ welcome ਆ। ਅਸੀਂ ਤਾਂ ਗੇਟ ਤੇ ਖੜ੍ਹ ਕੇ ਹਾਰ ਪਾ ਕੇ ਰਿਸੀਵ ਕਰਦੇ ਹਾਂ।
ਤਾਂ ਸਰਦਾਰ ਨਿਰਮਲ ਸਿੰਘ ਜੌੜਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜਿੱਥੇ ਧੀਆਂ ਨੂੰ ਕੁੱਖਾਂ 'ਚ ਮਾਰ ਦਿੱਤਾ ਜਾਂਦਾ।
ਜੀ ਜੀ ਜੀ
ਹੁਣ ਸਮਾਜ ਬਦਲ ਗਿਆ, ਹੁਣ ਮੈਨੂੰ ਲੱਗਦਾ ਧੀਆਂ ਦੇ ਲੋਹੜੀ ਦਾ ਮੇਲਾ, ਇਹ ਉਪਰਾਲਾ ਬੜੇ ਚਿਰ ਦਾ ਵੀ ਚੱਲ ਰਿਹਾ, ਪਰ ਲੋਕਾਂ ਤੱਕ ਮੈਸੇਜ ਪਹੁੰਚ ਚੁੱਕਿਆ।
ਬਿਲਕੁਲ ਬਿਲਕੁਲ। ਦੇਖੋ, ਅੱਜ ਅਸੀਂ ਮਤਲਬ ਜਿਹੜਾ ਹੈਗਾ 10 ਜਨਵਰੀ 2026 ਨੂੰ ਅਸੀਂ 30ਵਾਂ ਮੇਲਾ ਮਨਾ ਰਹੇ ਹਾਂ।
ਜੀ।
ਮਾਲਵਾ ਸੱਭਿਆਚਾਰਕ ਮੰਚ ਵੱਲੋਂ ਮਨਾਇਆ ਜਾ ਰਿਹਾ। ਔਰ ਮੈਨੂੰ ਯਾਦ ਹੈ, ਮੈਂ ਇਸ ਮੇਲੇ ਦੇ ਵਿੱਚ ਉਦੋਂ ਵੀ ਸ਼ਾਮਲ ਸੀ ਜਦੋਂ 1995, 94, 95 ਦੇ ਵਿੱਚ ਮੁੱਲਾਂਪੁਰ ਦੀ ਮੰਡੀ ਦੇ ਵਿੱਚ ਬਹੁਤ ਵੱਡਾ ਮੇਲਾ ਹੋਇਆ ਸੀ। ਪਹਿਲਾ ਮੇਲਾ ਸੀ ਜਿਹੜਾ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਧੀਆਂ ਦਾ ਲੋਹੜੀ ਮੇਲਾ, ਕ੍ਰਿਸ਼ਨ ਕੁਮਾਰ ਬਾਵਾ ਹੋਰਾਂ ਦੀ ਅਗਵਾਈ ਦੇ ਵਿੱਚ ਸਰਦਾਰ ਜਗਦੇਵ ਸਿੰਘ ਜੱਸੋਵਾਲ ਹੋਰਾਂ ਨੇ ਪ੍ਰੇਰਨਾ ਦੇ ਕੇ ਇਹ ਮੇਲਾ ਸ਼ੁਰੂ ਕਰਵਾਇਆ।
ਜੀ।
ਸੋ ਉਸ ਵੇਲੇ ਇਹ ਇੱਕ ਸਾਰਥਕ ਸੁਨੇਹਾ ਸੀ ਸਮਾਜ ਨੂੰ ਕਿ ਤੁਸੀਂ ਪੁੱਤਾਂ ਦੇ ਜੰਮਣ ਤੇ ਖੁਸ਼ੀਆਂ ਮਨਾਉਂਦੇ ਆ, ਪੁੱਤਾਂ ਦੇ ਜੰਮਣ ਤੇ ਲਲਕਾਰੇ ਮਾਰਦੇ ਆ, ਦਾਰੂ ਪੀਂਦੇ ਆ, ਸ਼ਰਾਬਾਂ ਪੀਂਦੇ ਆ, ਪਾਰਟੀਆਂ ਕਰਦੇ ਆ, ਲੋਹੜੀਆਂ ਮਨਾਉਂਦੇ ਆ, ਮਨਾਉਣੀਆਂ ਚਾਹੀਦੀਆਂ, ਪਰ ਧੀਆਂ ਨੂੰ ਵੀ ਉਨਾ ਹੀ ਸਤਿਕਾਰ ਦੇਣਾ ਚਾਹੀਦਾ।
ਜੀ।
ਧੀ ਵੀ ਉਸੇ ਰੱਬ ਦਾ ਜੀ ਆ, ਧੀ ਨੇ ਵੀ ਤੁਹਾਡੇ ਘਰ ਦੇ ਭਾਗ ਖੋਲ੍ਹਣੇ ਆ, ਠੀਕ ਹੈ ਨਾ। ਧੀਆਂ ਜਿਹੜੀਆਂ ਉਹ ਮਾਪਿਆਂ ਨੂੰ ਜ਼ਿਆਦਾ ਪਿਆਰ ਕਰਦੀਆਂ, ਮੈਂ ਸਮਝਦਾ ਧੀਆਂ ਨੂੰ ਜ਼ਿਆਦਾ ਲਗਾਅ ਹੁੰਦਾ।
ਬਿਲਕੁਲ ਬਿਲਕੁਲ
ਤੇ ਉਸ ਤੋਂ ਬਾਅਦ ਹੋਰ ਮੇਲੇ ਵੀ ਲੱਗਣ ਲੱਗੇ, ਲੇਕਿਨ ਮਾਲਵਾ ਸੱਭਿਆਚਾਰਕ ਮੰਚ ਦਾ ਇਹ ਪਲੇਠਾ ਮੇਲਾ ਸੀਗਾ ਤੇ ਇਸ ਮੇਲੇ ਦੇ ਉੱਪਰ ਸ਼ੁਰੂ ਤੋਂ ਹੀ ਉੱਚ ਕੋਟੀ ਦੇ ਗਾਇਕਾਂ ਨੇ ਇਹਦੇ ਤੇ ਪਰਫਾਰਮੈਂਸ ਦਿੱਤੀ ਆ। ਔਰ ਹਰ ਸਾਲ ਜਿੱਥੇ ਨਵਜੰਮੀਆਂ ਬੱਚੀਆਂ ਨੂੰ ਸਨਮਾਨਿਤ ਕੀਤਾ ਜਾਂਦਾ, ਉਹਨਾਂ ਦੀਆਂ ਮਾਵਾਂ ਨੂੰ ਸਨਮਾਨਿਤ ਕੀਤਾ ਜਾਂਦਾ, ਵੱਖ-ਵੱਖ ਖੇਤਰਾਂ ਦੇ ਵਿੱਚੋਂ, ਭਾਵੇਂ ਉਹ ਸਾਹਿਤ ਦਾ ਖੇਤਰ ਹੋਵੇ, ਸੰਗੀਤ ਦਾ ਹੋਵੇ, ਸੱਭਿਆਚਾਰ ਦਾ ਹੋਵੇ, ਖੇਡਾਂ ਦਾ ਹੋਵੇ, ਸਮਾਜ ਸੇਵਾ ਦਾ ਹੋਵੇ, ਰਾਜਨੀਤਿਕ ਦਾ ਹੋਵੇ, ਜਿਹੜੇ ਵੀ ਖੇਤਰ ਦੇ ਵਿੱਚ ਚੰਗੇ ਕੰਮ ਕਰਨ ਵਾਲੀਆਂ ਸ਼ਖਸੀਅਤਾਂ, ਉਹਨਾਂ ਨੂੰ ਵੀ ਸਨਮਾਨ ਆ ਜਿਹੜਾ ਉਹ ਦਿੱਤਾ ਜਾਂਦਾ। ਇਹ ਚੰਗੀ ਇੱਕ ਜਿਹੜੀ ਰਵਾਇਤ ਹੈ। ਸੋ ਮੈਂ ਆਪਣੇ ਵੱਲੋਂ ਮਾਲਵਾ ਸੱਭਿਆਚਾਰਕ ਮੰਚ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਇਹ ਮੇਲਾ ਜੇ 30 ਸਾਲ ਚੱਲ ਗਿਆ ਤਾਂ ਇਹ ਸਦੀਆਂ ਚੱਲਦਾ ਹੀ ਰਹਿਣਾ ਮੇਲਾ, ਮਤਲਬ ਇਸ ਤਰ੍ਹਾਂ ਹੈ।
ਬਿਲਕੁਲ ਬਿਲਕੁਲ। ਜਿਹੜੇ ਹੁਣ ਆ ਰਹੇ ਆ, ਇਹਨੂੰ ਅੱਗੇ ਕੰਟੀਨਿਊ ਵੀ ਕਰਨਗੇ।
ਕੰਟੀਨਿਊ ਕੰਟੀਨਿਊ ਬਹੁਤ ਸਾਰੀ ਲੰਬੀ ਟੀਮ ਹੈ ਇਹਨਾਂ ਦੀ, ਮੈਂ ਦੇਖ ਰਿਹਾ ਰਾਣਾ ਝਾਂਡੇ ਸਾਹਿਬ ਨੂੰ ਮੈਂ ਦੇਖ ਰਿਹਾ, ਕਰਨਲ ਕਾਹਲੋਂ ਸਾਹਿਬ ਬੈਠੇ ਆ ਸਾਡੇ ਕੋਲੇ, ਜਸਵੰਤ ਸਿੰਘ ਛਾਪਾ ਹੋਰੀ ਨਾਲ ਹੁੰਦੇ ਆ ਇਹਨਾਂ ਦੇ ਇਸ ਟੀਮ ਦੇ ਵਿੱਚ।
ਜਿਵੇਂ ਤੁਸੀਂ
ਔਰ ਇਹ ਕ੍ਰਿਸ਼ਨ ਕੁਮਾਰ ਬਾਵਾ ਹੋਰਾਂ ਦੇ ਸਾਰੇ ਜਿਹੜੇ ਮਿੱਤਰ ਬੇਲੀ ਆ, ਰਲ ਕੇ ਮੇਲਾ ਲਾਉਂਦੇ ਆ ਔਰ ਇਹ ਧੀਆਂ ਦੀ ਵੀ ਲੋਹੜੀ ਮਨਾਉਂਦੇ ਆ ਤੇ ਨਾਲ ਦੀ ਨਾਲ ਪੰਜਾਬੀ ਸੱਭਿਆਚਾਰ ਨੂੰ ਵੀ ਜਿਹੜਾ ਉਜਾਗਰ ਉਸਾਰ ਉਹਨੂੰ ਉਭਾਰ ਰਹੇ ਆ।
ਜੀ ਜਿੰਨੇ ਵੀ ਲੋਕ ਆਏ ਆ, ਸ਼ਾਇਦ ਇਹ ਘਰ ਸੋਚਣਗੇ ਵੀ ਸਾਡੀ ਧੀਆਂ ਕਰਕੇ ਅੱਜ ਸਾਨੂੰ ਸਨਮਾਨ ਮਿਲਿਆ।
ਮਤਲਬ ਬਿਲਕੁਲ ਬਿਲਕੁਲ, ਜਿੰਨੇ ਵੀ ਆਏ ਉਹਨਾਂ ਨੂੰ ਸਨਮਾਨ ਆ ਜਿਹੜਾ, ਉਹਨਾਂ ਦੇ ਮਾਪਿਆਂ ਨੂੰ ਸਨਮਾਨ ਆ ਧੀਆਂ ਕਰਕੇ ਮਿਲਿਆ।
ਤੇ ਜੀ ਜੀ।
ਬਿਲਕੁਲ ਠੀਕ ਹੈ ਤੁਹਾਡੀ।
ਧੀਆਂ ਦਾ ਲੋਹੜੀ ਮੇਲਾ ਤੇ ਪਾਲੀ ਦੇ ਤਵਾਲੀ ਜੀ ਨਾ ਹੁਣ ਇਹ ਅਸੀਂ ਦੇਖਿਆ ਨਹੀਂ ਕਿੰਨੇ ਸਾਲਾਂ ਦੀ ਜਿਹੜੀ ਹੈ ਇੱਕ ਤਰੀਕੇ ਦੇ ਨਾਲ ਲੋਕਾਂ ਨੂੰ ਐਂਟਰਟੇਨ ਵੀ ਕਰ ਰਹੇ ਨੇ ਤੇ ਜਿੰਨੇ ਵੀ ਲੋਕ ਆ ਰਹੇ ਨੇ ਹਰ ਕੋਈ ਤਸਵੀਰਾਂ ਖਿਚਾ ਰਿਹਾ। ਪਾਲੀ ਜੀ, ਬਹੁਤ ਪਿਆਰ ਮਿਲਦਾ ਲੋਕਾਂ ਦਾ ਤੇ ਇਹ ਖਾਸ ਕਰਕੇ ਮੇਲਾ ਧੀਆਂ ਦਾ ਹੈ ਤੇ ਮੈਨੂੰ ਲੱਗਦਾ ਹੈ ਕਿ ਸਮੁੱਚੇ ਭਾਰਤ ਦੇ ਵਿੱਚ, ਸਮੁੱਚੇ ਦੇਸ਼ ਦੇ ਵਿੱਚ ਜਿੱਥੇ ਕਿ ਇਹ ਸੁਨੇਹਾ ਪਹੁੰਚ ਚੁੱਕਿਆ ਵੀ ਧੀਆਂ ਜਿਹੜੀਆਂ ਨੇ ਹਮੇਸ਼ਾ ਦੁੱਖ ਹੀ ਵੰਡਾਉਂਦੀਆਂ ਨੇ, ਤੇ ਇਹ ਲੋਹੜੀ ਮੇਲੇ ਤੋਂ ਵੀ ਇੱਕ ਇੱਕ ਘਰ 'ਚ ਇਹੀ ਸੁਨੇਹਾ ਪਹੁੰਚੂਗਾ।
ਬਿਲਕੁਲ, ਬਹੁਤ ਚੰਗਾ ਲੱਗਦਾ। ਸਾਰੇ ਜਿੰਨੇ ਅੱਜ ਸਰੋਤੇ ਆਏ ਆ ਸੱਜਣ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਲੁਧਿਆਣਾ ਚੈਨਲ ਵਾਲਿਆਂ ਦਾ ਵੀ ਸ਼ੁਕਰਗੁਜ਼ਾਰ ਆ, ਬੜੀ ਦੂਰ ਤੱਕ ਆਵਾਜ਼ ਜਾਣੀ ਹੈ ਤੁਹਾਡੀ। ਪੁੱਤ ਤੇਰੀ ਛੋਟੀ ਉਮਰ ਆ, ਤੁਸੀਂ ਬਹੁਤ ਤਰੱਕੀ ਕਰਨੀ ਹਾਲੇ ਹੈ। ਤੇ ਬਾਕੀ ਗੱਲ ਹੈ ਵੀ ਜਿਹੜਾ ਮਾਲਵਾ ਸੱਭਿਆਚਾਰ ਮੰਚ ਵੱਲੋਂ ਮੇਲਾ ਕਰਾਇਆ ਜਾਂਦਾ ਨਾ, ਇਹ 30ਵਾਂ ਲੋਹੜੀ ਮੇਲਾ। ਮੈਂ ਕਿਹਾ ਵੀ 28 ਮੇਲੇ ਤੇ ਪਹੁੰਚੇ, ਇੱਕ ਦੋ ਵਾਰੀ ਮੈਂ ਬਾਹਰ ਅੰਦਰ ਗਿਆ ਹੋਇਆ ਸੀਗਾ, ਤੇ ਬੜਾ ਚੰਗਾ ਲੱਗਦਾ ਮੈਨੂੰ। ਲੋਕੀ ਇੱਥੇ ਬਤੌਰ ਅਖਾੜਾ ਟਾਈਪ ਨਹੀਂ ਆਉਂਦੇ, ਬਤੌਰ ਪਿਆਰ ਨਾਲ ਆਉਂਦੇ ਆ ਵੀ ਜਿਹੜੇ ਕੋਈ ਸਨਮਾਨਿਤ ਸ਼ਖਸੀਅਤਾਂ ਨੇ ਉਹਨਾਂ ਦੇ ਦਰਸ਼ਨ ਕਰਦੇ ਆ। ਆਹ ਛੋਟੇ ਛੋਟੇ ਬੱਚੇ ਆਉਂਦੇ ਆ ਜਿਨ੍ਹਾਂ ਨੂੰ ਸਨਮਾਨ ਕੀਤਾ ਜਾਣਾ ਵਾ। ਤੇ ਬਾਕੀ ਗੱਲ ਇਹ ਬਈ ਜਿਹੜੇ ਬੰਦੇ ਨੇ ਸਮਾਜ ਲਈ ਕੁਛ ਨਾ ਕੁਛ ਕੀਤਾ, ਉਹਨੂੰ ਉੱਥੇ ਬਾਬਾ ਜੀ ਉਹਨਾਂ ਵੱਲੋਂ ਸਨਮਾਨ ਕੀਤਾ ਜਾਂਦਾ। ਮੈਂ ਸਾਰੀ ਬਾਬਾ ਜੀ ਉਹਨਾਂ ਦੇ ਸੱਜੀਆਂ ਖੱਬੀਆਂ ਬਾਹਾਂ, ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਬਾਕੀ ਇਹ ਸੱਭਿਆਚਾਰ ਮੇਲੇ ਲੜਕੀਆਂ ਦੇ ਹੋਣੇ ਚਾਹੀਦੇ ਆ। ਲੋਹੜੀ ਮੇਲੇ ਜਿਹੜੇ ਆ, ਕਹਿੰਦੇ ਵੀ ਇੱਕ ਧੀ ਹੋਵੇ, ਇੱਕ ਪੁੱਤ ਹੋਵੇ, ਇੱਕ ਭੈਣ ਹੋਵੇ, ਇੱਕ ਵੀਰ ਹੋਵੇ, ਇੱਕ ਹੋਵੇ ਸੁਲੱਖਣੀ ਨਾਰ ਮਾਲਕਾ ਕਦੇ ਨਾ ਕਦੇ ਨਾ ਖੋਵੀਂ।
ਆਂਟੀ ਜੀ, ਇਹ ਧੀਆਂ ਦੇ ਲੋਹੜੀ ਮੇਲੇ ਤੇ ਆਏ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਆ ਜੀ।
ਸਮਾਂ ਬਦਲ ਗਿਆ ਹੈ ਨਾ, ਪਹਿਲਾਂ ਅਸੀਂ ਮੁੰਡਿਆਂ ਦੀ ਲੋਹੜੀਆਂ ਮਨਾਉਂਦੇ ਸੀ।
ਹੁਣ ਤਾਂ ਕੁੜੀਆਂ ਦੀ ਮਨਾਉਣੀ ਬਹੁਤ ਵਧੀਆ ਜੀ ਲੱਗਦਾ, ਚੰਗਾ ਲੱਗਦਾ, ਬਹੁਤ ਅੱਛਾ।
ਕਿਹਦੇ ਨਾਲ ਆਏ ਹੋ ਤੁਸੀਂ?
ਮੇਰੇ ਆਪਣੀ ਦੋਹਤੀ ਨੂੰ ਲੈ ਕੇ ਇਹਨੇ ਡਾਂਸ ਕਰਨਾ ਹੈ।
ਅੱਛਾ ਜੀ, ਕੀ ਸਿੱਖ ਕੇ ਆਈ ਅੱਜ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਗਾਣੇ ਤੇ ਕਰਨਾ ਤੁਸੀਂ ਪਰਫਾਰਮੈਂਸ?
ਕੌਰ ਦਾ Song।
ਅੱਛਾ, ਗਿੱਧਾ ਕਰੋਗੇ ਅੱਜ?
ਡਾਂਸ।
ਆਂਟੀ ਜੀ, ਤੁਸੀਂ ਜੇ ਸਮਾਂ ਹੁਣ ਜਿਵੇਂ ਤੁਸੀਂ ਕਿਹਾ ਬਦਲ ਗਿਆ, ਪਹਿਲਾਂ ਅਸੀਂ ਮੁੰਡਿਆਂ ਦੀ ਲੋਹੜੀ ਹੁੰਦੀ ਸੀ, ਜਸ਼ਨ ਮਨਾਉਣਾ ਤਾਂ ਮੁੰਡਿਆਂ ਦੀ ਲੋਹੜੀ ਮਨਾਉਣੀ ਆ, ਹਰ ਚੀਜ਼ ਉਹਨਾਂ ਦੀ ਖੁਸ਼ੀ 'ਚ ਹੋਣਾ, ਪਰ ਅੱਜ ਸਮਾਜ ਦੇ ਵਿੱਚ ਜੋ ਬਦਲਿਆ ਇਹਨੂੰ ਕਿਵੇਂ ਦੇਖਦੇ ਹੋ ਤੇ ਜਿਹੜੇ ਨਹੀਂ ਬਦਲੇ ਉਹਨਾਂ ਵਾਸਤੇ ਕੀ ਸੁਨੇਹਾ ਹੈ?
ਉਹਨਾਂ ਨੂੰ ਬਦਲਣਾ ਚਾਹੀਦਾ। ਅੱਜ ਕੱਲ੍ਹ ਜ਼ਮਾਨਾ ਬਹੁਤ ਬਦਲ ਗਿਆ। ਬੱਚੇ ਕੁੜੀਆਂ ਕਿਸੇ ਵੀ ਗੱਲ 'ਚ ਪਿੱਛੇ ਨਹੀਂ ਹੈਗੀਆਂ। ਐਰੋਪਲੇਨ ਚਲਾ ਰਹੀਆਂ ਨੇ, ਵੱਡੇ ਵੱਡੇ ਆਫਿਸ ਦੇ ਵਿੱਚ ਕੰਮ ਕਰ ਰਹੀਆਂ ਨੇ, ਮੁੰਡਿਆਂ ਨਾਲ ਬਹੁਤ ਅੱਗੇ ਜਾ ਰਹੀਆਂ ਨੇ। ਸਾਨੂੰ ਬਹੁਤ ਵਧੀਆ ਲੱਗ ਰਿਹਾ ਇਹ।
ਤਾਂ ਇਹ ਮਾਵਾਂ ਆਪਣੀਆਂ ਧੀਆਂ ਨੂੰ ਲੈ ਕੇ ਪਹੁੰਚ ਰਹੀਆਂ ਨੇ। ਤੁਸੀਂ ਦੇਖੋ ਕਿੱਦਾਂ ਦਾ ਲੱਗ ਰਿਹਾ ਲੋਹੜੀ ਜਿਹੜੀ ਧੀਆਂ ਦੀ ਮਨਾਈ ਜਾ ਰਹੀ ਹੈ?
बढ़िया लग रहा है।
अच्छा लग रहा है? पहली बार ही आए हो?
हाँ। हाँ जी, पहली बार आए हुए हैं।
जब बेटी घर पे हुई थी सबका क्या रिएक्शन था? क्योंकि अभी थोड़ा समा भी बदल गया, अब तो लड़कियों के लिए भी लोग खुश होने लग गए हैं। कैसा लगा था बेटी हुई है? पहली बेटी है आपकी?
बस नहीं, दो बेटी हुई है।
दो बेटी हुई, किसी ने कहा नहीं दूसरी बेटी हुई है फिर?
नहीं।
बोले था कोई?
हाँ, बोलने वाले बोले तो मैं कही कोई बात नहीं।
हाँ
बेटी बेटा सब बराबर ही।
जी, ਤੁਸੀਂ ਕਿੱਦਾਂ ਦਾ ਫੀਲ ਕਰ ਰਹੇ ਹੋ?
मैं बहुत खुश हूँ, मेरे घर में भी सब बहुत खुश हैं।
पहली बेटी हुई है आपकी?
नहीं, दूसरी है, एक लड़का है एक लड़की।
दूसरी? अच्छा, तो कैसा लग रहा है यहाँ पे आए हो, लड़की की वजह से आपको आज पहचान मिल रही है, सब जान रहे हैं, अपना एंजॉय कर रहे हो।
जी, बहुत खुशी है।
ਜੀ, ਕਿੱਦਾਂ ਦਾ ਲੱਗ ਰਿਹਾ ਮੈਮ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਕਿੱਥੋਂ ਆਏ ਹੋ?
ਅਸੀਂ ਮਾਡਲ ਟਾਊਨ ਤੇ ਆਏ ਹੋਏ ਹਾਂ।
ਕਿੱਦਾਂ ਦਾ ਲੱਗ ਰਿਹਾ ਜਦੋਂ ਅਸੀਂ ਦੇਖਦੇ ਹਾਂ ਤੇ ਕੁੜੀਆਂ ਦੀ ਲੋਹੜੀ ਮਨਾ ਰਹੇ ਹੈ, ਤਾਂ ਹੁਣ ਬਹੁਤ ਘੱਟ ਹੁੰਦਾ ਚੀਜ਼ਾਂ ਇਹੋ ਜਿਹੀਆਂ।
ਬਹੁਤ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ।
ਜੀ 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 ਜੀ, ਪੁੱਤਾਂ ਵਾਂਗੂ ਪਾਲਣੀ ਹੈ ਫਿਰ?
ਮੇਰੀ ਤਾਂ ਪਹਿਲੀ ਕੁੜੀ ਹੈ, ਇੱਕ ਮੁੰਡਾ ਹੈਗਾ। ਆਹੋ, ਮੈਂ ਤਾਂ ਬਹੁਤ ਇਹਨੂੰ ਪਿਆਰ ਕਰਦੀ ਹਾਂ।
ਜੀ, ਕੁੜੀਆਂ ਜਿਹੜੀਆਂ ਨੇ ਮੈਨੂੰ ਲੱਗਦਾ ਜ਼ਿਆਦਾ ਪਿਆਰ ਕਰਦੀਆਂ ਆਪਣੇ ਮਾਤਾ ਪਿਤਾ ਨੂੰ, ਹੈ ਨਾ?
ਆਹੋ, ਕੁੜੀ ਬਹੁਤ, ਮੇਰੇ ਫੈਮਿਲੀ ਮੈਂ ਕੁੜੀ ਥੀ ਨਹੀਂ, ਮੇਰੀ ਕੁੜੀ ਹੋਈ ਹੈ ਪਹਿਲੀ।
ਸਾਰੇ ਖੁਸ਼ ਹੋਣੇ ਆ ਫਿਰ, ਹੈ ਨਾ?
ਬਹੁਤ ਖੁਸ਼ ਹੈਗੇ।
ਤੁਸੀਂ ਕਿੱਦਾਂ ਦਾ ਫੀਲ ਕਰ ਰਹੇ ਹੋ?
ਬਹੁਤ ਵਧੀਆ ਫੀਲ ਕਰਦੇ ਨੇ ਜੀ, ਤੁਸੀਂ ਸੁਣਾਓ ਹੋਰ?
ਨਹੀਂ, ਜੇ ਅਗਰ ਦੇਖਿਆ ਜਾਵੇ ਹੁਣ ਸਮਾਂ ਬਦਲ ਗਿਆ, ਪਹਿਲਾਂ ਸਮੇਂ ਦੇ ਵਿੱਚ ਮੁੰਡਾ ਮੰਗਦੇ ਸੀ, ਹੁਣ ਕੁੜੀਆਂ ਮੰਗਦੇ ਨੇ, ਅਰਦਾਸਾਂ ਕਰਦੇ।
ਹਾਂਜੀ, ਹੁਣ ਤਾਂ ਕੁੜੀਆਂ ਦੀ ਬਹੁਤ ਕਰਦੇ ਪਏ ਨੇ। ਸਾਡੇ ਘਰ ਦੇ ਵਿੱਚ ਪਹਿਲੀ ਕੁੜੀ ਆ, ਨਾਲੇ ਸਾਰੇ ਖੁਸ਼ ਨੇ ਸਾਡੇ ਘਰ ਦੇ ਵਿੱਚ।
ਜੀ
ਅਸੀਂ ਚਾਰ ਮੈਂਬਰ ਨੇ, ਬਹੁਤ ਖੁਸ਼ ਨੇ।
ਜੀ ਜੀ ਜੀ। ਮੈਮ, ਤੁਸੀਂ ਕਿੱਦਾਂ ਦੇਖਦੇ ਹੋ, ਬੱਚੇ ਜਿਹੜੇ ਨੇ ਆਪਣਾ ਆਪਣੀ ਕਿਸਮਤ ਲੈ ਕੇ ਆਉਂਦੇ ਤੇ ਜਦੋਂ ਕੁੜੀਆਂ ਆਉਂਦੀਆਂ ਨੇ ਤੇ ਮਾਪਿਓ ਦੀ ਕਿਸਮਤ ਵੀ ਜਿਹੜੀ ਹੈ ਉਹ ਬਦਲ ਜਾਂਦੀ ਹੈ?
ਹਾਂਜੀ ਮੈਮ, ਬਹੁਤ ਵਧੀਆ ਲੱਗਦਾ। ਮੇਰੇ ਦੋ ਧੀਆਂ ਨੇ, ਮੈਨੂੰ ਬਹੁਤ ਮਾਣ ਹੈ ਆਪਦੀਆਂ ਧੀਆਂ 'ਤੇ, ਮੈਂ ਬਹੁਤ ਖੁਸ਼ ਹਾਂ।
ਜੀ,
ਹਾਂਜੀ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਵੀ ਮੁੰਡੇ ਕੁੜੀ ਦਾ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ।
ਫਰਕ ਨਹੀਂ, ਬਿਲਕੁਲ।
ਹਾਂਜੀ।
ਮੈਨੂੰ ਲੱਗਦਾ ਹੈ ਓਨਾ ਮੁੰਡਾ ਨਹੀਂ ਸਾਰ ਪੁੱਛਦਾ ਜਿੰਨੇ ਕੁੜੀਆਂ ਪੁੱਛਦੀਆਂ ਨੇ।
ਹਾਂਜੀ ਹਾਂਜੀ, ਕੁੜੀਆਂ ਮਾਂ ਪਿਓ ਦਾ ਅੱਜ ਕੱਲ੍ਹ ਤੁਸੀਂ ਦੇਖਦੇ ਹੀ ਹੋ ਪੁੱਤ ਕਿਹੜੇ ਦੁੱਖ ਵੰਡਾਉਂਦੇ ਆ ਹਨਾ। ਧੀਆਂ ਹਮੇਸ਼ਾ ਮਾਂ ਬਾਪ ਦਾ ਸਹਾਰਾ ਬਣਦੀਆਂ ਨੇ, ਦੁੱਖ ਵੰਡਾਉਂਦੀਆਂ ਨੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮੁੰਡੇ ਨਸ਼ਿਆਂ ਦੇ ਵਿੱਚ ਪਏ ਪਏ ਆ ਹਨਾ, ਤੇ ਬਹੁਤ ਤੁਹਾਨੂੰ ਪਰ ਕੁੜੀ ਬਹੁਤ ਵਧੀਆ ਮਾਂ ਬਾਪ ਦਾ ਬਹੁਤ ਪਿਆਰ ਕਰਦੀ ਆ।
ਕਿੰਨੀ ਏਜ ਹੈ ਤੁਹਾਡੀ?
8.
ਕੀ ਨਾਮ ਕੀ ਹੈ?
ਹਰਨੀਤ ਕੌਰ।
ਮੰਮਾ ਪਾਪਾ ਦਾ ਪ੍ਰਾਊਡ ਫੀਲ ਕਰਾਣਾ, ਕੀ ਬਣਨਾ ਵੱਡੇ ਹੋ ਕੇ?
IPS officer.
ਅਰੇ ਵਾਹ, IPS officer. Ma'am ਦੇਖੋ, ਮੁੰਡੇ ਹੋਣਗੇ ਨਾ ਸੋਚਣਗੇ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ, ਪੜ੍ਹਨਾ ਕਿ ਨਹੀਂ ਪੜ੍ਹਨਾ, ਪਰ ਇਹਦਾ ਸੁਪਨਾ ਦੇਖੋ ਤੁਸੀਂ IPS ਆਫੀਸਰ ਪਹੁੰਚਣ।
ਹਾਂਜੀ ਹਾਂਜੀ ਮੈਮ, ਮੇਰਾ ਵੀ ਸੁਪਨਾ ਵਾ ਵੀ ਮੇਰੀ ਬੇਟੀ IPS officer ਬਣੇ ਨਾ ਦੋਨਾਂ ਨੂੰ ਅਸੀਂ ਵਧੀਆ ਪੜ੍ਹਾਵਾਂਗੇ।
ਜੀ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਮੈਮ।
ਹਾਂਜੀ।
ਧੀਆਂ ਦੀ ਲੋਹੜੀ ਮੇਲੇ ਤੇ ਮੈਨੂੰ ਲੱਗਦਾ ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਇੰਜੋਏ ਕਰਨ ਵਾਸਤੇ ਪਹੁੰਚ ਰਹੇ ਨੇ ਤੇ ਇੱਕ ਸੁਨੇਹਾ ਆਪਣੇ ਆਪਣੇ ਘਰਾਂ ਨੂੰ ਅੱਜ ਲੈ ਜਾਣਗੇ ਕਿ ਧੀਆਂ ਸਮਾਜ ਦੇ ਵਾਸਤੇ ਕਿੰਨੀ ਕੁ ਜ਼ਰੂਰੀ ਨੇ। ਮੈਮ, ਕਿਵੇਂ ਦੇਖਦੇ ਹੋ ਧੀਆਂ ਦਾ ਲੋਹੜੀ ਮੇਲਾ ਮਨਾਇਆ ਜਾ ਰਿਹਾ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਸਮਾਜ ਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ। ਵੈਸੇ ਮੇਰੇ ਬੇਟੇ ਹੈ ਨਹੀਂ, ਪਰ ਮੈਨੂੰ ਬਹੁਤ ਇੱਛਾ ਸੀਗੀ ਕਿ ਮੇਰੇ ਬੇਟੀ ਹੋਵੇ, ਪਰ ਮੈਂ ਜੋ ਸਾਰੀਆਂ ਸਾਰੀਆਂ ਬੱਚਿਆਂ ਨੇ ਮੈਨੂੰ ਆਪਣੀ ਬੇਟੀ ਲੱਗਦੇ ਨੇ ਤੇ ਮੈਨੂੰ ਬਹੁਤ ਵਧੀਆ ਲੱਗਦਾ ਵਾ ਕਿ ਇਹ ਇੱਕ ਆਪਾਂ ਕਰ ਰਹੇ ਪ੍ਰੋਗਰਾਮ ਵੀ ਮੁੰਡਿਆਂ ਦੀ ਲੋਹੜੀ ਤਾਂ ਹਰ ਘਰ ਵਿੱਚ ਮਨਾਈ ਜਾਂਦੀ ਹੈ ਨਾ, ਬਟ ਕੁੜੀਆਂ ਦੀ ਲੋਹੜੀ ਕੋਈ ਨਹੀਂ ਮਨਾਉਂਦਾ। ਇਸੇ ਕਰਕੇ ਸਾਰਾ ਮੇਲਾ ਆਪਾਂ ਕਰਦੇ ਹਾਂ ਕਿ ਧੀਆਂ ਦੀ ਲੋਹੜੀ ਮਨਾਈ ਜਾਵੇ ਤੇ ਆਪਣੇ ਘਰ ਵਿੱਚ ਜੋ ਵੀ ਨਵਜੰਮੀਆਂ ਬੱਚੀਆਂ ਹੁੰਦੀਆਂ ਗਾਂਹ ਉਹਨਾਂ ਨੂੰ ਐਡਵਾਈਸ ਦਈਏ ਕਿ ਉਹ ਵੀ ਆਪਣੇ ਘਰੇ ਮੁੰਡੇ ਦੀ ਤਰ੍ਹਾਂ ਕੁੜੀਆਂ ਦਾ ਮੇਲਾ, ਕੁੜੀਆਂ ਦੀ ਲੋਹੜੀ ਮਨਾਉਣ। ਤੇ ਸਾਰੇ
ਮੈਮ ਦੇਖੋ, ਤੁਹਾਡੇ ਮੈਸੇਜ ਤੇ ਸਟਾਰਟਿੰਗ 'ਚ ਹੀ ਪਤਾ ਲੱਗ ਗਿਆ ਵੀ ਪਹਿਲੇ ਸਮਾਜ ਦੇ ਵਿੱਚ ਇਹ ਹੁੰਦਾ ਸੀ ਕਿ ਹਰ ਘਰ ਦੇ ਵਿੱਚ ਜਦੋਂ ਵੀ ਕੋਈ ਬੱਚਾ ਹੋਣ ਵਾਲਾ ਸੀ ਤਾਂ ਇਹ ਕਿਹਾ ਜਾਂਦਾ ਸੀ ਵੀ ਮੁੰਡਾ ਹੋਵੇ। ਤੁਸੀਂ ਕੁੜੀ ਦੀ ਇੱਛਾ ਰੱਖਦੇ ਹੋ। ਹੁਣ ਸਮਾਜ ਬਦਲ ਗਿਆ, ਹੁਣ ਮੈਨੂੰ ਲੱਗਦਾ ਇੱਛਾ ਇਹ ਰੱਖੀ ਜਾਂਦੀ ਵੀ ਘਰ 'ਚ ਕੁੜੀ ਹੋਣੀ ਜ਼ਰੂਰੀ ਹੈ।
ਹਾਂਜੀ, ਕੁੜੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ, ਮੇਰੇ ਲਈ ਤਾਂ ਬਹੁਤ ਜ਼ਰੂਰੀ ਆ।
ਮੈਮ, ਕਿਵੇਂ ਦੇਖਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਵੀ ਸੇਮ ਇਹੀ ਕਹਿਣਾ ਚਾਹੁੰਦੀ ਹਾਂ ਵੀ ਅੱਜ ਕੱਲ੍ਹ ਕੁੜੀਆਂ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ, ਵੀ ਦੋਨੇ ਬਰੋਬਰ ਨੇ।
ਜੀ।
ਵੀ ਜੇ ਮੁੰਡੇ ਆ ਤੇ ਕੁੜੀ ਵੀ ਜ਼ਰੂਰੀ ਹੋਣੀ ਚਾਹੀਦੀ ਆ ਵਧੀਆ। ਜਿਵੇਂ ਆਹ ਮੇਲੇ 'ਚ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਫਸਟ ਟਾਈਮ ਆਈ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਕੀ ਨਾਮ ਕੀ ਤੁਹਾਡਾ?
ਅਵਨੀਤ ਕੌਰ।
ਕਿੰਨੀ ਏਜ ਹੈ?
11।
ਕੀ ਕੀ ਬਣਨਾ, ਕੀ ਸੁਪਨਾ ਹੈ ਬਣਨ ਦਾ?
ਟੀਚਰ।
ਟੀਚਰ ਬਣਨਾ ਹੈ। ਮੰਮਾ ਪਾਪਾ ਨੂੰ ਪ੍ਰਾਊਡ ਫੀਲ ਕਰਵਾਓਗੇ?
ਯੈਸ।
ਤਾਂ ਮੈਮ, ਧੀਆਂ ਜਿਹੜੀਆਂ ਨੇ ਹਮੇਸ਼ਾ ਦੁੱਖ ਵੰਡਾਉਂਦੀਆਂ ਨੇ ਸਮਾਜ ਦੇ ਵਿੱਚ। ਹੁਣ ਉਹ ਸਮਾਂ ਚਲਾ ਗਿਆ ਜਿੱਥੇ ਧੀਆਂ ਨੂੰ ਨਿੰਦਦੇ ਸੀ। ਹੁਣ ਤਾਂ ਮੈਨੂੰ ਲੱਗਦਾ ਕਿ ਜੇ ਉਹ ਜਹਾਜ਼ ਉਡਾ ਸਕਦੀ ਤੇ ਉਹ ਸਮਾਜ 'ਚ ਕੁਝ ਵੀ ਕਰ ਸਕਦੀ ਹੈ। ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਮ, ਮੈਂ ਵੀ ਇਹੀ ਕਹਿ ਰਹੀ ਜੋ ਮੇਰੇ ਪਿਆਰੇ ਦੀਦੀ ਕਹਿ ਕੇ ਗਏ ਨੇਗੇ ਵੀ ਆਪਾਂ ਨੂੰ ਕੁੜੀਆਂ ਨਾਲ ਵਧੀਆ ਲੋਹੜੀ ਮਨਾਉਣੀ ਚਾਹੀਦੀ ਹੈਗੀ। ਮੇਰਾ ਵੀ 8 7 ਸਾਲ ਦਾ ਬੱਚਾ ਹੈਗਾ, ਮੈਨੂੰ ਵੀ ਕੁੜੀ ਦੀ ਬਹੁਤ ਚਾਹਨਾ ਹੈਗੀ ਵੀ ਮੇਰੇ ਵੀ ਇੱਕ ਬੇਟੀ ਹੋਵੇ, ਮੈਂ ਵੀ ਆਪਣੀ ਬੇਟੀ ਨੂੰ ਇੱਥੇ ਲੈ ਕੇ ਆਵਾਂ ਲੋਹੜੀ ਦੇ ਫੰਕਸ਼ਨ 'ਤੇ, ਵਧੀਆ ਇੰਜੋਇਮੈਂਟ ਕਰੀਏ, ਵਧੀਆ ਮਨਾਈਏ। ਪਰ ਬੇਟੀ ਹਰ ਇੱਕ ਘਰ ਵਿੱਚ ਹੋਣੀ ਚਾਹੀਦੀ ਹੈ। ਜਿਹੜੇ ਘਰ ਵਿੱਚ ਬੇਟੀ ਹੈਗੀ ਆ, ਉਹ ਹਰ ਇੱਕ ਨੂੰ ਨਾ ਪਤਾ ਹੈਗਾ, ਵਰਤਣ ਦਾ ਪਤਾ ਹੈਗਾ ਵੀ ਕਿਵੇਂ ਕੀ ਵਰਤਣਾ, ਕਿਵੇਂ ਨਾ ਵਰਤਣਾ ਗਾ।
ਸਮਾਜ 'ਚ ਮੈਨੂੰ ਲੱਗਦਾ ਢੰਗ ਆ ਜਾਂਦਾ ਜੀਣ ਦਾ। ਹੁਣ ਇਹ ਵੱਡਾ ਹੋਊਗਾ, ਦੇਖੂਗਾ ਮੇਰੀ ਛੋਟੀ ਭੈਣ ਆਈ ਤੇ ਬਾਹਰ ਕੁੜੀਆਂ ਦੀ ਵੀ ਇੱਜ਼ਤ ਕਰੂਗਾ।
ਹਾਂਜੀ, ਵੀ ਰੱਖੜੀ ਬੰਨ੍ਹਣ ਨੂੰ ਆਵੇ ਇਹਦੀ ਭੈਣ ਨੂੰ ਕੋਈ।
ਲੋਹੜੀ ਦਾ ਤਿਉਹਾਰ ਹੈ, ਧੀਆਂ ਦੀ ਲੋਹੜੀ ਮੇਲੇ ਤੇ ਉੱਤੇ ਜਸ਼ਨ ਮਨਾਉਣ ਵਾਸਤੇ ਬਹੁਤ ਸਾਰੇ ਆਰਟਿਸਟ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਸਿੰਮੀ ਮੈਮ ਨੇ ਮੇਲਾ ਜਿਹੜਾ ਲੁੱਟ ਲਿੱਤਾ, ਨਾਲ ਹੁਸਨਪ੍ਰੀਤ ਮੈਮ ਮੌਜੂਦ ਨੇ, ਕਿਉਂਕਿ ਅਸੀਂ ਰੌਣਕ ਮੇਲਾ ਜਦੋਂ ਦੇਖਣ ਜਾਈਏ ਤਾਂ ਹਮੇਸ਼ਾ ਉਮੀਦ ਰਹਿੰਦੀ ਹੈ ਵੀ ਨੱਚ ਟੱਪ ਲਈਏ। ਤਾਂ ਮੈਮ, ਜਿਹੜਾ ਸਟੇਜ ਤੇ ਤੁਸੀਂ ਰੌਣਕਾਂ ਲਗਾਈਆਂ, ਕੀ ਕਹਿਣਾ ਚਾਹੁੰਦੇ ਹੋ? ਲੋਹੜੀ ਧੀਆਂ ਦੀ ਹੈ ਤੇ ਧੀਆਂ ਜਿਹੜੀਆਂ ਨੇ ਸਾਡੇ ਸਮਾਜ ਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਖਾਸ ਬਣ ਚੁੱਕੀਆਂ ਨੇ।
ਜੀ ਬਿਲਕੁਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਔਰ ਮੈਂ ਤਾਂ ਇਹੀ ਕਵਾਂਗੀ ਕਿ ਇਨਸ਼ਾਅੱਲਾ ਐਦਾਂ ਹੀ ਤਿਉਹਾਰ ਆਉਂਦੇ ਰਹਿਣ, ਲੋਹੜੀਆਂ, ਮਾਘੀਆਂ, ਨਵੇਂ ਸਾਲ, ਦੀਵਾਲੀਆਂ, ਦੁਸ਼ਹਿਰੇ ਆਉਂਦੇ ਰਹਿਣ ਤੇ ਐਦਾਂ ਹੀ ਰੌਣਕਾਂ ਲੱਗਦੀਆਂ ਰਹਿਣ, ਸਾਰੀ ਦੁਨੀਆ ਹੱਸਦੀ ਵਸਦੀ ਰਹੇ। ਬਸ ਹੋਰ ਕੁਝ ਨਹੀਂ ਕਹਿ ਸਕਦੀ ਬਸ ਜੀ।
ਜੀ, ਧੀਆਂ ਜਿਹੜੀਆਂ ਤੁਸੀਂ ਦੇਖਿਆ, ਜਿਨ੍ਹਾਂ ਨੂੰ ਤੁਸੀਂ ਆਵਾਜ਼ ਮਾਰੀ ਕਿ ਜਿਨ੍ਹਾਂ ਦੇ ਗੋਦੀ ਦੇ ਵਿੱਚ ਕੁੜੀਆਂ ਨੇ, ਉਹ ਨੱਚਣ, ਉਹ ਖੁਸ਼ੀਆਂ ਮਨਾਉਣ, ਤੇ ਸਾਰਿਆਂ ਦੀ ਤਾੜੀਆਂ ਜਿਹੜੀਆਂ ਰੁਕ ਨਹੀਂ ਰਹੀਆਂ ਸੀ। ਬਹੁਤ ਰੌਣਕਾਂ ਜਿਹੜੀਆਂ ਲੱਗੀਆਂ।
ਸੱਚੀ ਗੱਲ ਹੈ, ਬਿਲਕੁਲ। ਇਹਦਾ ਮਤਲਬ ਕਿ ਉਹਨਾਂ ਨੂੰ ਆਪਣੇ ਧੀਆਂ ਦੀ ਖੁਸ਼ੀ ਆ, ਉਹਨਾਂ ਨੂੰ ਚਾਅ ਆ।
ਜੀ
ਜ਼ਰੂਰੀ ਨਹੀਂ ਪੁੱਤਾਂ ਦੀਆਂ ਹੀ, ਮਤਲਬ ਪਹਿਲੋਂ ਅੱਜ ਤੋਂ ਕੁਝ ਸਮਾਂ ਸੀਗਾ ਕਿ ਸਿਰਫ ਪੁੱਤਾਂ ਨੂੰ ਹੀ ਅਹਿਮੀਅਤ ਦਿੱਤੀ ਜਾਂਦੀ ਸੀ, ਅੱਜ ਤੇ ਧੀਆਂ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਜੀ,
ਸੋ ਬੜੀ ਖੁਸ਼ੀ ਆ ਕਿ ਧੀਆਂ ਅੱਜ ਮੁੰਡਿਆਂ ਦੇ ਬਰਾਬਰ ਹੋ ਚੁੱਕੀਆਂ ਨੇ।
ਇੱਕ ਗੀਤ ਹੋ ਜੇ ਧੀਆਂ ਵਾਸਤੇ।
ਸੋ ਹੋ ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹੋ ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ ਖੁਸ਼ੀ ਰਲ ਕੇ ਮਨਾਈ ਹੋਵੇ, ਹਰ ਘਰ ਬਲੇ ਲੋਹੜੀ ਖੁਸ਼ੀ ਰਲ ਕੇ ਮਨਾਈ ਹੋਵੇ।
ਮਾਲਵਾ ਸੱਭਿਆਚਾਰਕ ਮੰਚ ਦੇ ਵੱਲੋਂ ਜਿਹੜਾ ਕਿ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ, ਲੋਹੜੀ ਮੇਲਾ ਧੀਆਂ ਦਾ, ਜਿੱਥੇ ਕਿ ਬਹੁਤ ਸਾਰੇ ਪਰਿਵਾਰ ਪਹੁੰਚੇ ਨੇ ਆਪਣੀ ਖੁਸ਼ੀਆਂ ਮਨਾਉਣ ਵਾਸਤੇ। ਉਹ ਸਮਾਂ ਜਦੋਂ ਕਿ ਲੋਹੜੀ ਵਰਗੇ ਤਿਉਹਾਰ ਸਿਰਫ ਮੁੰਡੇ ਜੰਮਣ ਤੇ ਹੀ ਮਨਾਏ ਜਾਂਦੇ ਸੀ, ਪਰ ਹੁਣ ਤੁਸੀਂ ਸਮਾਂ ਬਦਲਦਾ ਦੇਖ ਚੁੱਕੇ ਹੋ। ਕਈ ਸਾਲਾਂ ਤੋਂ ਜਿਹੜਾ ਲਗਾਤਾਰ ਇਸ ਤਰੀਕੇ ਦੇ ਨਾਲ ਹੈ ਸੱਭਿਆਚਾਰਕ ਮੰਚ ਦੇ ਵੱਲੋਂ ਇਹ ਉਪਰਾਲੇ ਦੇ ਤਹਿਤ ਇਹ ਮੈਸੇਜ ਦਿੱਤਾ ਜਾਂਦਾ ਹੈ ਕਿ ਧੀਆਂ ਦਾ ਵੀ ਜਿਹੜਾ ਹੈ ਜਸ਼ਨ ਮਨਾਉਣਾ ਜ਼ਰੂਰੀ ਹੈ। ਔਰ ਉੱਥੇ ਹੀ ਸਮਾਜ ਦੇ ਵਿੱਚ ਕੁਝ ਇਹੋ ਜਿਹੇ ਆਰਟਿਸਟ ਜਿਹੜੇ ਕਿ ਸੁਨੇਹੇ ਨੂੰ ਪਹੁੰਚਾਉਣ ਦੇ ਵਾਸਤੇ ਰੰਗਮੰਚ ਲਗਾ ਰਹੇ ਨੇ ਔਰ ਬਹੁਤ ਸੋਹਣਾ ਜਿਹੜਾ ਸੁਨੇਹਾ ਵੀ ਦੇ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲੋਹੜੀ ਮੇਲੇ ਦੀਆਂ ਸਾਂਝੀਆਂ ਕੀਤੀਆਂ ਨੇ। ਵਧੇਰੇ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।